ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮਨੀਪੁਰ ਵਿੱਚ ਔਰਤਾਂ ਨੂੰ, ਈਸਾਈ ਔਰਤਾਂ ਨੂੰ ਨੰਗਾ ਭਜਾਇਆ ਗਿਆ। ਹਰਿਆਣੇ ਵਿੱਚ ਮੁਸਲਮਾਨ ਭਰਾਵਾਂ ਨੂੰ ਇਸ ਕਰਕੇ ਮਾਰ ਦਿੱਤਾ ਗਿਆ ਕਿ ਤੁਹਾਡੀ ਪਤੀਲੀ ਵਿੱਚ ਗਊ ਮਾਸ ਰਿੱਝ ਰਿਹਾ, ਸਾਨੂੰ ਸ਼ੱਕ ਹੈ। ਸਿੱਖ ਬੱਚੀਆਂ ਪੇਪਰ ਦੇਣ ਗਈਆਂ ਰਾਜਸਥਾਨ ਵਿੱਚ ਜੱਜ ਬਣਨ ਦਾ, ਉਹ ਆਲਰੇਡੀ ਬੱਚੀ ਵਕੀਲ ਸੀ, ਉਹਦਾ ਕੜਾ ਲੁਹਾਇਆ ਗਿਆ, ਉਹਦੇ ਮਤਲਬ ਕਕਾਰ ਲੁਹਾਏ ਗਏ। ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮੈਂ ਤਾਂ ਇਹਨੂੰ EVM machine ਵਿੱਚ ਘਪਲਾ ਸਮਝਦੀ ਹਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਤੇ ਏਜੰਟਾਂ ਦੇ ਹੱਥੇ ਚੜ੍ਹ ਕੇ ਬਾਹਰਲੇ ਮੁਲਕਾਂ ਵਿੱਚ ਕਿਡਨੈਪ ਹੋ ਕੇ ਰਹਿ ਗਈਆਂ ਸੀ, ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਸੀ, ਤਾਂ ਸਰਦਾਰ ਮਾਨ ਦੇ ਸੁਹਿਰਦ ਯਤਨਾਂ ਸਦਕਾ ਉਹ ਲੋਕ ਇੱਥੇ ਕੁੜੀਆਂ ਵਾਪਸ ਆਈਆਂ ਨੇ। ਤੇ ਕੋਈ ਔਰਤ ਗੁਰਦੁਆਰੇ ਜਾ ਰਹੀ ਹੈ, ਮੰਦਿਰ ਜਾ ਰਹੀ ਹੈ, ਮਸਜਿਦ ਜਾ ਰਹੀ ਹੈ, ਤਾਂ ਸੇਫ ਨਹੀਂ ਕਿ ਉਹ ਘਰੇ ਆਏਗੀ, ਉਹਦੀ ਚੈਨੀ ਸਲਾਮਤ ਹੋਏਗੀ, ਉਹਦਾ ਮੋਬਾਈਲ ਸਲਾਮਤ ਹੋਏਗਾ ਜਾਂ ਉਹਦਾ ਪਰਸ ਸਲਾਮਤ ਹੋਏਗਾ। ਜਿਸ ਮਾਂ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ, ਉਸ ਮਾਂ ਦੀ ਮਨੋਸਥਿਤੀ ਕੀ ਹੁੰਦੀ ਹੈ? ਕਿਵੇਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਕਿਵੇਂ ਉਹਦਾ ਪਾਲਣ ਪੋਸ਼ਣ ਕਰਦੀ ਹੈ, ਕੀ ਉਹਨੇ ਸੁਪਨੇ ਸਜਾਏ ਹੁੰਦੇ ਹੈ। ਅੱਜ ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ, ਸਰਕਾਰਾਂ ਇਹਦੇ ਵਿੱਚ ਫੇਲ ਹੋ ਚੁੱਕੀਆਂ ਨੇ, ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਚੁੱਕਿਆ ਹੈ। ਆਉਣ ਵਾਲੇ ਸਮਿਆਂ 'ਚ ਅਸੀਂ ਉਹਨਾਂ ਪੁਲਿਸ ਵਾਲਿਆਂ ਦੇ ਨਾਂ ਵੀ ਨਸ਼ਰ ਕਰਾਂਗੇ ਜਿਨ੍ਹਾਂ ਨੇ ਰਿਪੋਰਟਾਂ ਗਈਆਂ, ਨਸ਼ਾ ਕਰਨ ਵਾਲੇ ਜਾਂ ਚੋਰੀ ਕਰਨ ਵਾਲੇ ਫੜ ਲਏ, ਉਹਨਾਂ ਤੋਂ ਕੁਝ ਰੁਪਈਏ ਲੈ ਕੇ ਕੁਝ ਪਰਿਵਾਰ ਨੂੰ ਦੇ ਕੇ ਉਹਨਾਂ ਨੂੰ ਸੰਤੁਸ਼ਟ ਕਰ ਲਿਆ ਤੇ ਉਹ ਕੇਸ ਉੱਥੇ ਰਫਾ ਦਫਾ ਕਰਤਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਬਰਨਾਲੇ ਲਈ 55 ਕਰੋੜ ਦਾ ਹਸਪਤਾਲ ਜੋ ਕਿ ਪਾਸ ਹੋ ਚੁੱਕਿਆ ਹੈ, ਬਣਨਾ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਸਪੈਸ਼ਲ ਬਿਮਾਰੀਆਂ ਦਾ ਇਲਾਜ ਹੋਏਗਾ। ਪੰਜਾਬ ਦਾ ਅਸੀਂ ਬੰਦਰਗਾਹ ਖੁਲ੍ਹਾਉਣ ਦਾ ਉਪਰਾਲਾ ਕਰਾਂਗੇ, ਸਾਡੇ ਪੰਜਾਬ ਦੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਸਾਡਾ ਅਨਾਜ ਰੂਸ ਤੱਕ ਜਾਏਗਾ। ਅੱਜ ਪਾਕਿਸਤਾਨ ਰੂਸ ਤੋਂ ਆਪਦਾ ਕਣਕ ਲੈਂਦਾ, ਸਾਡੇ ਤੋਂ ਲਏਗਾ। ਤੁਸੀਂ ਪੁਰਾਣੇ ਸਾਰੇ ਰਿਕਾਰਡ ਘੋਖ ਕੇ ਵੇਖ ਲਓ, ਜਦੋਂ ਆਪਾਂ ਲੋਕਾਂ ਤੋਂ ਸਰਵੇ ਕਰਦੇ ਹਾਂ, ਕਿਤੇ ਵੀ ਇਹ ਨਜ਼ਰ ਨਹੀਂ ਸੀ ਆਉਂਦਾ ਕਿ ਸਰਦਾਰ ਮਾਨ ਹਾਰਨਗੇ। ਸਰਦਾਰ ਮਾਨ ਨੇ ਜਿੰਨੇ ਵੀ ਗ੍ਰਾਂਟਾਂ ਦਿੱਤੀਆਂ, ਬਿਨਾਂ ਕਿਸੇ ਪੱਖਪਾਤ ਤੋਂ ਦਿੱਤੀਆਂ, ਹਰ ਭਾਈਚਾਰੇ ਨੂੰ ਦਿੱਤੀਆਂ। ਹਾਰ ਦਾ ਕਾਰਨ ਮੈਂ EVM ਮਸ਼ੀਨਾਂ ਨੂੰ। ਮੋਸਟ ਸਾਡੇ ਬੱਚੇ ਜੋ ਡਿਪਰੈਸ ਹੋ ਕੇ ਨੌਕਰੀਆਂ ਨਾ ਮਿਲਣ ਕਰਕੇ ਨਸ਼ੇ ਦੀ ਗ੍ਰਿਫਤ 'ਚ ਨੇ, ਉਹ ਨਸ਼ੇ ਦੀ ਤੋਟ ਲੱਗਣ ਕਾਰਨ ਚੋਰੀਆਂ ਕਰਦੇ ਨੇ, ਚੇਨ ਸਨੈਚਿੰਗ ਕਰਦੇ ਨੇ, ਪਰਸ ਸਨੈਚਿੰਗ ਕਰਦੇ ਨੇ। ਕੋਈ ਔਰਤ ਗੁਰਦੁਆਰੇ ਜਾ ਰਹੀ ਹੈ, ਮੰਦਿਰ ਜਾ ਰਹੀ ਹੈ, ਮਸਜਿਦ ਜਾ ਰਹੀ ਹੈ, ਤਾਂ ਸੇਫ ਨਹੀਂ ਕਿ ਉਹ ਘਰੇ ਆਏਗੀ, ਉਹਦੀ ਚੈਨੀ ਸਲਾਮਤ ਹੋਏਗੀ, ਉਹਦਾ ਮੋਬਾਈਲ ਸਲਾਮਤ ਹੋਏਗਾ ਜਾਂ ਉਹਦਾ ਪਰਸ ਸਲਾਮਤ ਹੋਏਗਾ। ਇਹ ਸਾਰਾ ਕੁਝ ਇੱਕ ਔਰਤ ਹੋਣ ਦੇ ਨਾਤੇ, ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਕਿ ਜਿਸ ਮਾਂ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ, ਉਸ ਮਾਂ ਦੀ ਮਨੋਸਥਿਤੀ ਕੀ ਹੁੰਦੀ ਹੈ, ਕਿਵੇਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਕਿਵੇਂ ਉਹਦਾ ਪਾਲਣ ਪੋਸ਼ਣ ਕਰਦੀ ਹੈ, ਕੀ ਉਹਨੇ ਸੁਪਨੇ ਸਜਾਏ ਹੁੰਦੇ ਹੈ। ਅੱਜ ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ, ਸਰਕਾਰਾਂ ਇਹਦੇ ਵਿੱਚ ਫੇਲ ਹੋ ਚੁੱਕੀਆਂ ਨੇ, ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਚੁੱਕਿਆ ਹੈ। ਅੱਜ ਕੋਈ ਵੀ ਮਨੁੱਖ, ਤੁਸੀਂ ਵੀ ਈਵਨ ਕਿ ਪੱਤਰਕਾਰ ਭਰਾ ਵੀ ਜਾਣ ਲੱਗੇ ਸ਼ਾਮ ਨੂੰ ਸੋਚਦੇ ਹੋਵੋਗੇ ਕਿ ਇਹ ਨਹੀਂ ਪਤਾ ਕੌਣ ਸਾਡੇ ਕਾਪਾ ਮਾਰ ਜੇ, ਕੌਣ ਸਾਡੇ ਤੋਂ ਮੋਬਾਈਲ ਖੋਹ ਕੇ ਲੈ ਜੇ। ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਨੇ ਬੜਾ ਆੜੇ ਹੱਥੀਂ ਲੈਣਾ ਹੈ। ਔਰ ਪਿਛਲੇ ਦਿਨਾਂ ਵਿੱਚ ਅਸੀਂ ਇਹ ਵੀ ਨੋਟ ਕੀਤਾ ਹੈ ਕਿ ਜਦੋਂ ਕਿਸੇ ਦੀ ਸਨੈਚਿੰਗ ਹੁੰਦੀ ਹੈ ਜਾਂ ਕੋਈ ਚੋਰੀ ਹੁੰਦੀ ਹੈ, ਨਸ਼ੇਗ੍ਰਸਤ ਵਿਅਕਤੀ ਉਹ ਚੋਰੀ ਕਰਦਾ ਹੈ, ਇਹ ਮਾਮਲਾ ਪੁਲਿਸ ਤੱਕ ਪਹੁੰਚਦਾ ਹੈ, ਤਾਂ ਪੁਲਿਸ ਇਹਨਾਂ ਮਾਮਲਿਆਂ ਨੂੰ ਫੇਲ ਹੋਈ ਹੈ ਪੂਰੀ ਤਰ੍ਹਾਂ ਸੋਲਵ ਕਰਨ ਵਿੱਚ। ਸਾਡਾ ਇਹ ਟੀਚਾ ਹੈ ਕਿ ਅਸੀਂ ਸਾਰੇ ਪੰਜਾਬ ਵਿੱਚ ਇਹਦੇ ਵਿਰੁੱਧ ਇੱਕ ਲਹਿਰ ਪ੍ਰਚੰਡ ਕਰਾਂਗੇ। ਅਸੀਂ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲੇ ਸਮਿਆਂ 'ਚ ਅਸੀਂ ਉਹਨਾਂ ਪੁਲਿਸ ਵਾਲਿਆਂ ਦੇ ਨਾਂ ਵੀ ਨਸ਼ਰ ਕਰਾਂਗੇ ਜਿਨ੍ਹਾਂ ਨੇ ਰਿਪੋਰਟਾਂ ਗਈਆਂ, ਨਸ਼ਾ ਕਰਨ ਵਾਲੇ ਜਾਂ ਚੋਰੀ ਕਰਨ ਵਾਲੇ ਫੜ ਲਏ, ਉਹਨਾਂ ਤੋਂ ਕੁਝ ਰੁਪਈਏ ਲੈ ਕੇ ਕੁਝ ਪਰਿਵਾਰ ਨੂੰ ਦੇ ਕੇ ਉਹਨਾਂ ਨੂੰ ਸੰਤੁਸ਼ਟ ਕਰ ਲਿਆ ਤੇ ਉਹ ਕੇਸ ਉੱਥੇ ਰਫਾ ਦਫਾ ਕਰਤਾ। ਇਹ ਅਲਾਮਤਾਂ ਬਹੁਤ ਵੱਧ ਰਹੀਆਂ ਨੇ। ਅੱਜ ਪੰਜਾਬ ਵਿੱਚ ਨਸ਼ਿਆਂ ਦਾ ਹੜ੍ਹ ਵਗ ਚੁੱਕਿਆ ਹੈ। ਭਗਵੰਤ ਮਾਨ ਸਾਹਿਬ ਫੇਲ ਨੇ। ਅਸੀਂ ਬੜੀ ਵਧੀਆ ਤਰ੍ਹਾਂ ਇੱਥੋਂ ਕੰਪੇਨ ਚਲਾ ਕੇ ਜੇਤੂ ਰਹੇ ਹਾਂ। ਇਹ ਸਾਡਾ ਆਪਣਾ ਇਲਾਕਾ ਹੈ। ਸਾਰੇ ਭਾਈਚਾਰਿਆਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੂਰਾ ਸਾਥ ਹੈ। ਹਰ ਗਊਸ਼ਾਲਾ, ਹਰ ਮੰਦਰ, ਹਰ ਮਸਜਿਦ ਵਿੱਚ ਸਰਦਾਰ ਮਾਨ ਦੀਆਂ ਦਿੱਤੀਆਂ ਹੋਈਆਂ ਗ੍ਰਾਂਟਾਂ 25 ਸਾਲ ਪਹਿਲਾਂ ਵਾਲੀਆਂ ਵੀ ਤੇ ਹੁਣ ਵਾਲੀਆਂ ਵੀ ਬੋਲ ਰਹੀਆਂ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਬਰਨਾਲੇ ਲਈ 55 ਕਰੋੜ ਦਾ ਹਸਪਤਾਲ ਜੋ ਕਿ ਪਾਸ ਹੋ ਚੁੱਕਿਆ, ਬਣਨਾ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਸਪੈਸ਼ਲ ਬਿਮਾਰੀਆਂ ਦਾ ਇਲਾਜ ਹੋਏਗਾ। ਜਿਵੇਂ ਪਿਛਲੇ ਦਿਨੀ ਕਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਦਾ ਇਲਾਜ ਕਿੱਲੇ ਪੀਜੀਆਈ ਜਾਂ ਹੋਰ ਵੱਡੇ ਹਸਪੀਟਲਾਂ 'ਚ ਹੁੰਦਾ ਸੀ, ਉਹ ਹਸਪੀਟਲ ਬਣ ਚੁੱਕਿਆ, ਬਣਨ ਲਈ ਤਿਆਰ ਹੈ। ਸੋ ਉਹ ਮੇਰੇ ਕਹਿਣ ਦਾ ਮਸਲਾ ਹੈ, 400 ਕਰੋੜ ਰੁਪਇਆ ਪੂਰੇ ਲੋਕ ਸਭਾ ਹਲਕੇ ਸੰਗਰੂਰ ਲਈ ਸਰਦਾਰ ਮਾਨ ਲੈ ਕੇ ਆਏ ਨੇ, ਜਿਹਦੇ ਵਿੱਚ ਬਰਨਾਲੇ ਦਾ ਵੀ ਪੂਰਾ ਯੋਗਦਾਨ ਹੈ ਕਿ ਜਿਹੜੀਆਂ ਬਿਜਲੀ ਦੀਆਂ ਤਾਰਾਂ ਸਾਡੇ ਘਰਾਂ ਦੇ ਉੱਪਰ ਦੀ ਲੰਘਦੀਆਂ ਨੇ, ਸਾਡੇ ਕਿਸਾਨ ਭਰਾਵਾਂ ਨੂੰ ਜਾਂ ਸਾਡੇ ਹੋਰ ਕੰਮ ਕਰਦੇ ਲੋਕਾਂ ਨੂੰ ਕਈ ਵਾਰ ਕਰੰਟ ਲੱਗ ਜਾਂਦਾ, ਸਾਡੀ ਬਿਜਲੀ ਵੇਸਟ ਹੋ ਜਾਂਦੀ ਹੈ, ਸਾਡੇ ਬਿਜਲੀ ਦੇ ਉਪਕਰਨ ਸੜ ਜਾਂਦੇ ਨੇ। ਸਰਦਾਰ ਮਾਨ ਨੇ ਐਮਪੀ ਕੋਟੇ ਵਿੱਚੋਂ ਤੁਹਾਡੇ ਸਾਰੇ ਸੰਗਰੂਰ ਲੋਕ ਸਭਾ ਹਲਕੇ ਦੇ ਤਿੰਨਾਂ ਜ਼ਿਲ੍ਹਿਆਂ ਲਈ 400 ਕਰੋੜ ਦੇ ਕਰੀਬ ਰੁਪਏ ਪਾਸ ਕਰਾਏ ਹੋਏ ਨੇ। 26 ਤੱਕ ਇਹ ਸਾਰਾ ਕੰਮ ਮੁਕੰਮਲ ਹੋ ਜੂ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਪਾਲਿਸੀਆਂ ਨੇ ਪੰਜਾਬ ਨੂੰ ਉੱਪਰ ਚੱਕਣ ਦੀਆਂ, ਭਾਈਚਾਰਕ ਸਾਂਝ ਵਧਾਉਣ ਦੀਆਂ। ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਹਿੰਦੂ ਵੀਰ ਦੀ ਮੈਂ ਇੱਕ ਸੁਣ ਰਹੀ ਸੀ ਉਹਦੀ ਬਾਈਟ, ਉਹ ਕਹਿੰਦੇ ਪਹਿਲੀ ਵਾਰ ਹੋਇਆ ਕਿ ਕਿਸੇ ਐਮਪੀ ਨੇ ਕਿਸੇ ਮੰਦਰਾਂ ਨੂੰ ਵੀ ਗ੍ਰਾਂਟ ਦਿੱਤੀ ਹੋਵੇ। ਸਾਡੀ ਪਾਰਟੀ ਬਹੁਤ ਹੀ ਵਧੀਆ ਢੰਗ ਨਾਲ ਇੱਥੋਂ ਪਹਿਲਾਂ ਵੀ ਅਸੀਂ ਇਲੈਕਸ਼ਨਾਂ ਲੜਦੇ ਰਹੇ ਹਾਂ ਔਰ ਤੁਹਾਡੇ ਸਹਿਯੋਗ ਨਾਲ ਅਸੀਂ ਮਿੱਥ ਰੱਖਿਆ ਕਿ ਪੰਜਾਬ ਵਿੱਚੋਂ ਅਸੀਂ ਨਸ਼ਾ ਬਿਲਕੁਲ ਬੰਦ ਕਰ ਦੇਣਾ ਹੈ। ਸਾਡੇ ਪੰਜਾਬ ਦੇ ਲੋਕ ਬੜੀ ਸ਼ਾਂਤੀ ਨਾਲ, ਬੜੀ ਸੱਭਿਆ ਢੰਗ ਨਾਲ ਰਹਿਣਗੇ ਜੇ ਸਾਡੇ ਪੰਜਾਬ ਦਾ ਵਿਕਾਸ ਹੋਊਗਾ। ਅੱਜ ਸਾਡੇ ਬੱਚੇ ਜਿਹੜੇ ਹਿਜਰਤ ਕਰਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ, ਅੱਜ ਤੁਸੀਂ ਸਮਝਦਾਰ ਹੋ, ਬਾਹਰਲੇ ਮੁਲਕਾਂ ਵਿੱਚ ਵੀ ਹਾਲਾਤ ਬੜੇ ਖਰਾਬ ਨੇ, ਉੱਥੇ ਵੀ ਬੱਚਿਆਂ ਨੂੰ ਪੂਰਾ ਰੁਜ਼ਗਾਰ ਨਹੀਂ ਮਿਲ ਰਿਹਾ। 25-30 ਲੱਖ ਰੁਪਇਆ ਇੱਕ ਬੱਚਾ ਲੈ ਜਾਂਦਾ, ਸਰਮਾਇਆ ਸਾਡੇ ਪੰਜਾਬ ਦਾ ਅੱਜ ਬਾਹਰਲੇ ਮੁਲਕਾਂ 'ਚ ਜਾ ਰਿਹਾ ਹੈ, ਜੋ ਸਾਡੇ ਲਈ ਬੜੀ ਦੁੱਖ ਦੀ ਗੱਲ ਹੈ। ਔਰ ਸਾਡੇ ਜਿਹੜੇ ਟ੍ਰੇਡ ਨੇ, ਅੱਜ ਅਡਾਨੀ ਦੀ ਬੰਦਰਗਾਹ ਰਾਹੀਂ ਟ੍ਰੇਡ ਹੋ ਰਿਹਾ ਹੈ ਇੰਡੀਆ ਗਵਰਨਮੈਂਟ ਦਾ, ਸਾਡਾ ਪੰਜਾਬ ਦਾ ਅਸੀਂ ਬੰਦਰਗਾਹ ਖੁਲਾਉਣ ਦਾ ਉਪਰਾਲਾ ਕਰਾਂਗੇ। ਸਾਡੇ ਪੰਜਾਬ ਦੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਸਾਡਾ ਅਨਾਜ ਰੂਸ ਤੱਕ ਜਾਏਗਾ। ਅੱਜ ਪਾਕਿਸਤਾਨ ਰੂਸ ਤੋਂ ਆਪਦਾ ਕਣਕ ਲੈਂਦਾ, ਸਾਡੇ ਤੋਂ ਲਏਗਾ। ਇਹ ਸਾਰੀਆਂ ਸਾਡੀ ਪਾਰਟੀ ਦੀਆਂ ਏਜੰਡਾ ਹੈ, ਸਾਡੀ ਪਾਰਟੀ ਦਾ ਟੀਚਾ ਹੈ। ਸੋ ਗੁਰੂ ਪਿਆਰਿਓ, ਮੈਂ ਤੁਹਾਡਾ ਸਹਿਯੋਗ ਚਾਹੁੰਦੀ ਹਾਂ। ਸਾਰੇ ਵਿੰਗਾਂ ਦੀਆਂ ਅੱਜ ਅਸੀਂ ਨਿਯੁਕਤੀਆਂ ਕਰਨੀਆਂ। shiromani akali dal amritsar ਦੇ ਇਸਤਰੀ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਅੱਜ ਜੋ ਨਿਯੁਕਤੀਆਂ ਤੁਹਾਨੂੰ ਪ੍ਰੈਸ ਨੂੰ ਦੱਸ ਦਿੰਦੇ ਆ, ਉਹ ਸਾਡੇ ਕੱਟੂ ਸਾਹਿਬ ਦੱਸ ਦੇਣਗੇ। ਬੀਬੀ ਮਾਨਕੀ ਜੀ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਬੀਬੀ ਰਸ਼ਪਿੰਦਰ ਕੌਰ ਗੁੱਲ amritsar ਤੋਂ, ਉਹ ਜਨਰਲ ਸਕੱਤਰ ਨੇ, ਬੀਬੀ ਪ੍ਰਦੀਪ ਕੌਰ ਬਰਨਾਲਾ, ਉਹ ਜਨਰਲ ਸਕੱਤਰ ਨੇ ਔਰ ਇੱਕ ਦੋ ਬੀਬੀਆਂ ਦੇ ਨਾਂ ਤੁਹਾਨੂੰ ਅਸੀਂ ਆਉਂਦੇ ਸਮੇਂ ਤੱਕ ਦੇ ਦਾਂਗੇ। ਪੂਰੀ ਅਸੀਂ 20 ਮੈਂਬਰੀ ਜਾਂ 10 ਮੈਂਬਰੀ ਜੋ ਵੀ ਸਾਡੀ ਕਮੇਟੀ ਹੈ ਬਣੀ ਹੈ। ਅੱਜ ਅਸੀਂ ਇੱਕ ਬੀਬੀਆਂ ਦੀ 11 ਮੈਂਬਰੀ ਕਮੇਟੀ ਹੋਰ ਬਣਾ ਕੇ ਤੁਹਾਨੂੰ ਪ੍ਰੈਸ ਨੂੰ ਅਸੀਂ ਦੱਸ ਦਿਆਂਗੇ ਕਿ ਅਸੀਂ ਆਉਣ ਵਾਲੀ ਜਿਮਨੀ ਚੋਣਾਂ ਵਿੱਚ ਪੂਰਾ ਆਪਣਾ ਅਸੀਂ ਯੋਗਦਾਨ ਪਾ ਰਹੇ ਹਾਂ ਔਰ ਜੇਤੂ ਹੋ ਕੇ ਨਿਕਲਾਂਗੇ ਤੁਹਾਡੇ ਸਹਿਯੋਗ ਸਦਕਾ। ਕਿਸੇ ਵੀ ਕਿਸਮ ਦੀ ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਦਰਪੇਸ਼ ਮੁਸ਼ਕਲ ਹੈ, ਕੋਈ ਚੇਨ ਸਨੈਚਿੰਗ ਹੈ, ਕੋਈ ਪੁਲਿਸ ਵਾਲਾ ਅਫਸਰ ਗੱਲ ਨਹੀਂ ਸੁਣਦਾ, ਕੋਈ ਡੀਸੀ ਗੱਲ ਨਹੀਂ ਸੁਣਦਾ, ਕੋਈ ਬੀਡੀਪੀਓ ਗੱਲ ਨਹੀਂ ਸੁਣਦਾ, ਤਾਂ ਅਸੀਂ ਹਰ ਤਰੀਕੇ ਨਾਲ ਤੁਹਾਡੀ ਗੱਲ ਸੁਣਾਂਗੇ, ਉਹਨੂੰ ਸੋਲਵ ਵੀ ਕਰਾਂਗੇ। ਅਸੀਂ ਪਿਛਲੇ ਸਮਿਆਂ 'ਚ ਵੇਖਿਆ ਕਿ ਜਿਹੜੀਆਂ ਸਾਡੀਆਂ ਬੱਚੀਆਂ ਏਜੰਟਾਂ ਦੇ ਹੱਥੇ ਚੜ੍ਹ ਕੇ ਬਾਹਰਲੇ ਮੁਲਕਾਂ ਵਿੱਚ ਕਿਡਨੈਪ ਹੋ ਕੇ ਰਹਿ ਗਈਆਂ ਸੀ, ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਸੀ, ਤਾਂ ਸਰਦਾਰ ਮਾਨ ਦੇ ਸੁਹਿਰਦ ਯਤਨਾਂ ਸਦਕਾ ਉਹ ਲੋਕ ਇੱਥੇ ਕੁੜੀਆਂ ਵਾਪਸ ਆਈਆਂ ਨੇ। ਇਹ ਸਾਰੇ ਯਤਨ ਅਸੀਂ, ਸਾਡੀ ਪਾਰਟੀ ਸਦਾ ਯਤਨਸ਼ੀਲ ਰਹੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਭਲਾਈ ਲਈ, ਪੰਜਾਬੀਅਤ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਨੂੰ ਸੁਖਾਵਾਂ ਮਾਹੌਲ ਦੇਣ ਲਈ ਕਿ ਸਾਡੇ ਪੰਜਾਬ ਵਿੱਚ ਨਸ਼ੇ ਨਾ ਹੋਣ, ਸਾਡਾ ਰੰਗਲਾ ਪੰਜਾਬ ਹੋਵੇ, ਸਾਡੇ ਪੰਜਾਬ ਦੇ ਲੋਕ ਸਾਰੇ ਭਰਾਤਰੀ ਭਾਵ ਨਾਲ, ਭਾਈਚਾਰਕ ਸਾਂਝ ਨਾਲ ਰਹਿਣ। ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਪਹਿਲ ਦੇ ਆਧਾਰ ਤੇ ਰੱਖਦੀ ਹੈ, ਰੱਖਦੀ ਰਹੇਗੀ। ਇੰਨੀਆਂ ਹੀ ਬੇਨਤੀਆਂ। ਹੁਣ ਸਾਡੇ ਕੱਟੂ ਸਾਹਿਬ ਤੁਹਾਨੂੰ ਸੰਬੋਧਨ ਕਰਨਗੇ।
ਬੀਬੀ ਜੀ, ਇਸ ਵਾਰ ਸਿਮਰਨਜੀਤ ਸਿੰਘ ਮਾਨ ਦੀ ਹਾਰ ਦਾ ਕੀ ਕਾਰਨ ਹੈ?
ਦੇਖੋ ਜੀ, ਹਾਰ ਦੇ ਕਾਰਨ ਅਸੀਂ ਤੇ ਮੰਨਦੇ ਹਾਂ ਸਰਕਾਰ ਦੀਆਂ ਪਾਲਿਸੀਆਂ, ਕਿਉਂਕਿ ਸਾਰੀ ਮੋਦੀ ਸਰਕਾਰ, ਇਹਨਾਂ ਦੀ ਡੋਵਾਲ ਸਾਹਿਬ ਤੱਕ ਸਭ ਦਾ ਜ਼ੋਰ ਲੱਗਿਆ ਪਿਆ ਸੀ ਕਿ ਸਰਦਾਰ ਮਾਨ ਨੂੰ ਹਰਾਇਆ ਜਾਵੇ। ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮਨੀਪੁਰ ਵਿੱਚ ਔਰਤਾਂ ਨੂੰ, ਈਸਾਈ ਔਰਤਾਂ ਨੂੰ ਨੰਗਾ ਭਜਾਇਆ ਗਿਆ। ਹਰਿਆਣੇ ਵਿੱਚ ਮੁਸਲਮਾਨ ਭਰਾਵਾਂ ਨੂੰ ਇਸ ਕਰਕੇ ਮਾਰ ਦਿੱਤਾ ਗਿਆ ਕਿ ਤੁਹਾਡੀ ਪਤੀਲੀ ਵਿੱਚ ਗਊ ਮਾਸ ਰਿੱਝ ਰਿਹਾ, ਸਾਨੂੰ ਸ਼ੱਕ ਹੈ। ਸਿੱਖ ਬੱਚੀਆਂ ਪੇਪਰ ਦੇਣ ਗਈਆਂ ਰਾਜਸਥਾਨ ਵਿੱਚ ਜੱਜ ਬਣਨ ਦਾ, ਉਹ ਆਲਰੇਡੀ ਬੱਚੀ ਵਕੀਲ ਸੀ, ਉਹਦਾ ਕੜਾ ਲਵਾਇਆ ਗਿਆ, ਉਹਦੇ ਮਤਲਬ ਕਕਾਰ ਲਵਾਏ ਗਏ। ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮੈਂ ਤਾਂ ਇਹਨੂੰ ਈਵੀਐਮ ਮਸ਼ੀਨ ਵਿੱਚ ਘਪਲਾ ਸਮਝਦੀ ਹਾਂ। ਜਿੰਨੀਆਂ ਵੀ ਤੁਸੀਂ ਮੀਡੀਆ ਨਾਲ ਸੰਬੰਧਿਤ ਲੋਕ ਹੋ, ਜਿੰਨੀਆਂ ਵੀ ਇੰਟੈਲੀਜੈਂਸੀ ਰਿਪੋਰਟਾਂ ਸੀ, ਮੀਡੀਆ ਦੀਆਂ ਰਿਪੋਰਟਾਂ ਸੀ, ਤੁਸੀਂ ਪੁਰਾਣੇ ਸਾਰੇ ਰਿਕਾਰਡ ਘੋਖ ਕੇ ਵੇਖ ਲਓ। ਜਦੋਂ ਆਪਾਂ ਲੋਕਾਂ ਤੋਂ ਸਰਵੇ ਕਰਦੇ ਹਾਂ, ਕਿਤੇ ਵੀ ਇਹ ਨਜ਼ਰ ਨਹੀਂ ਸੀ ਆਉਂਦਾ ਕਿ ਸਰਦਾਰ ਮਾਨ ਹਾਰਨਗੇ। ਸਰਦਾਰ ਮਾਨ ਨੇ ਜਿੰਨੇ ਵੀ ਗ੍ਰਾਂਟਾਂ ਦਿੱਤੀਆਂ, ਬਿਨਾਂ ਕਿਸੇ ਪੱਖਪਾਤ ਤੋਂ ਦਿੱਤੀਆਂ, ਹਰ ਭਾਈਚਾਰੇ ਨੂੰ ਦਿੱਤੀਆਂ। ਹਾਰ ਦਾ ਕਾਰਨ ਮੈਂ ਈਵੀਐਮ ਮਸ਼ੀਨਾਂ ਨੂੰ
ਤੁਸੀਂ ਕਹਿੰਦੇ ਹੋ ਕਿ ਹਿੰਦੂਆਂ ਨੂੰ ਵੀ ਗਰੰਟਾਂ ਦਿੱਤੀਆਂ, ਹਿੰਦੂਆਂ ਮੰਦਰਾਂ ਨੂੰ ਵੀ ਗਰੰਟਾਂ ਦਿੱਤੀਆਂ, ਪਰ ਜਦੋਂ ਸਿਮਰਨਜੀਤ ਸਿੰਘ ਮਾਨ ਸਟੇਜ ਤੋਂ ਬੋਲਦੇ ਨੇ ਤਾਂ ਉਹ ਹਿੰਦੂ ਦੇ ਖਿਲਾਫ ਬੋਲਦੇ ਨੇ।
ਜੀ। ਬਿਲਕੁਲ ਨਹੀਂ ਬੋਲਦੇ ਜੀ। ਸਾਡੀਆਂ ਤੁਸੀਂ ਸਟੇਟਮੈਂਟਸ ਕੱਢ ਲਓ।
ਤੇ ਇੱਕ ਮਿੰਟ, ਇਹ ਜੀ ਜਿਹੜਾ ਮਾਨ ਸਾਹਿਬ ਕਦੇ ਵੀ ਹਿੰਦੂ ਤਬਕੇ ਦੇ ਉਲਟ ਨਹੀਂ ਬੋਲੇ।
ਇੱਕ ਮਿੰਟ ਜੀ।
ਉਹ ਮਾਨ ਸਾਹਿਬ ਜਦੋਂ ਵੀ ਬੋਲੇ ਆ, ਉਹ ਜਿਹੜੀਆਂ ਜਿਵੇਂ ਸ਼ਿਵ ਸੈਨਾ ਹਿੰਦੂਤਵ, ਹਿੰਦੂ ਤੇ ਹਿੰਦੂਤਵ ਚ ਫਰਕ ਹੈ। ਜਿਹੜਾ ਹਿੰਦੂਤਵ ਹੈ, ਜਿਹੜਾ ਸਿੱਖਾਂ ਨੂੰ ਹਰ ਥਾਂ ਜਲੀਲ ਕਰਦਾ ਹੈ, ਸਿੱਖਾਂ ਨੂੰ ਇਹ ਕਹਿੰਦਾ ਕਿ ਇਹ ਇੱਕ ਜਰਾਇਮ ਪੇਸ਼ਾ ਕੌਮ ਹੈ, ਸਿੱਖਾਂ ਨੂੰ ਇਹ ਕਹਿੰਦਾ ਕਿ ਸਿੱਖਾਂ ਤੇ ਜੇ ਅਸੀਂ ਹਿੰਦੂਆਂ ਦੇ ਬਰਖਲਾਫ ਹੋਈਏ ਤਾਂ ਗੋਪੀ ਜੀ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਹੈਗੇ, ਤੇ ਇਹ ਹਿੰਦੂ ਹਿੰਦੂ ਕਿਉਂ ਸਾਡੇ ਨਾਲ ਰਲ ਰਹੇ ਹੈ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮਾਨ ਸਾਹਿਬ ਕਦੇ ਵੀ ਹਿੰਦੂਆਂ ਦੇ ਬਰਖਲਾਫ ਨਾ ਤਾਂ shiromani akali dal amritsar ਦਾ ਏਜੰਡਾ ਹੈ ਤੇ ਨਾ ਹੀ ਰਿਹਾ, ਨਾ ਹੀ ਪਿਛਲੇ ਸਮੇਂ 'ਚ ਰਿਹਾ। ਅਸੀਂ ਹਿੰਦੂ, ਮੁਸਲਮਾਨ, ਜੋ ਵੀ ਪੰਜਾਬ ਦਾ ਪੰਜਾਬੀ ਸਾਡਾ ਹੈ, ਅਸੀਂ ਉਹਨਾਂ ਦੇ ਨਾਲ ਹੈ ਹਰ ਵੇਲੇ। ਮਾਨ ਸਾਹਿਬ ਕਦੋਂ ਵੀ ਜੇਕਰ ਰੂਪਨ ਦਿਓਲ ਬਜਾਜ, ਜਦੋਂ ਬੇਅੰਤ ਸਿੰਘ ਦਾ ਬੁੱਚੜ ਦਾ ਅੰਨ੍ਹਾ ਰਾਜ ਸੀ, ਤਾਂ ਰੂਪਨ ਦਿਓਲ ਬਜਾਜ ਇੱਕ ਹਿੰਦੂ ਬੀਬੀ ਸੀ, ਉਹਦੇ ਨਾਲ ਕੇਪੀਐਸ ਗਿੱਲ ਵੱਲੋਂ ਛੇੜਖਾਨੀ ਕੀਤੀ ਗਈ, ਤਾਂ ਉਸ ਸਮੇਂ ਕੋਈ ਵੀ ਨਾ ਅਕਾਲੀ ਨਾ ਕਾਂਗਰਸੀ ਸਿੱਖ ਪੰਜਾਬ ਦਾ ਨਹੀਂ ਬੋਲਿਆ, ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਾਲ ਖੜੇ। ਅਸੀਂ ਉਹ ਇੱਕ ਆਈਏਐਸ ਆਫੀਸਰ ਸੀਗੀ ਤੇ ਉਹਦੇ ਨਾਲ ਕੇਪੀਐਸ ਗਿੱਲ ਦੇ ਰਾਜ 'ਚ ਜਦੋਂ ਕੋਈ ਪੱਤਾ ਵੀ ਨਹੀਂ ਸੀ ਹਿਲਦਾ, ਕੋਈ ਉਹਦੇ ਵਿਰੁੱਧ ਬੋਲਣ ਨੂੰ ਤਿਆਰ ਨਹੀਂ ਸੀ, ਤਾਂ ਉਹਨੂੰ ਉਸ ਦੇ ਵਿੱਚ ਵਿਕਟਮ ਸਿੱਧ ਕਰਕੇ ਉਹਨੂੰ ਜੇਲ੍ਹ ਕਰਾਈ ਆ ਕੇਪੀਐਸ ਗਿੱਲ ਨੂੰ। ਤੇ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਦੇ ਵੀ
ਤੁਸੀਂ ਖਾਲਿਸਤਾਨ ਦੇ ਮੁੱਦੇ ਤੇ ਕੀ ਹੈ ਤੁਹਾਡਾ ਏਜੰਡਾ ਖਾਲਿਸਤਾਨ ਦੇ?
ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਦੱਸਦੇ ਆ ਜੀ, ਇੱਕ ਮਿੰਟ, ਤੁਹਾਡੀ ਗੱਲ ਵਿਚਾਲੇ ਹੈ। ਕੈਪਟਨ ਅਭਿਮਨਿਊ ਸਿੰਘ ਹਿੰਦੂ ਲੜਕਾ ਸੀ, ਕੈਪਟਨ ਸੀ ਭਾਰਤੀ ਫੌਜ ਵਿੱਚ। ਆਪਣਾ ਇੱਕ ਸਮਝੌਤਾ ਹੋਇਆ ਪਾਕਿਸਤਾਨ ਦੇ ਨਾਲ ਕਿ ਜੇ ਕੋਈ ਰਾਜਸੀ ਕੈਦੀ, ਉਹਨੂੰ ਰਾਜਸੀ ਕੈਦੀ ਬੋਲਦੇ ਜਿਹੜੇ ਫੌਜੀ ਫੜੇ ਜਾਂਦੇ ਨੇ, ਉਹਦੇ ਨਾਲ ਵਧੀਆ ਬਿਹੇਵ ਕਰਨਾ। ਕੈਪਟਨ ਅਭਿਮਨਿਊ ਸਿੰਘ ਦੇ ਅੱਖ, ਅਭਿਮਨਿਊ ਜੀ ਦੇ ਅੱਖ, ਨੱਕ, ਕੰਨ ਕੱਟਤੇ ਸੀ ਪਾਕਿਸਤਾਨ ਗਵਰਨਮੈਂਟ ਨੇ, ਤੇ ਯੂਐਨਓ ਤੱਕ ਇਹ ਮਸਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਲੈ ਕੇ ਗਏ ਸੀ। ਤੁਹਾਡੀ ਮੈਂ ਸੁਹਿਰਦ ਜਾਣਕਾਰੀ ਲਈ ਦੱਸਦਾ, ਤੁਸੀਂ ਪੱਤਰਕਾਰ ਭਰਾ ਹੋ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ ਸਿੱਖ ਬੰਦਾ ਹੈ ਉਹ ਸਭ ਨੂੰ ਪਿਆਰ ਕਰਦਾ ਹੈ। ਮੀਤ ਸਭਨ ਕੋ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਬੀਬੀ ਰੂਪਨ ਦਿਓਲ ਵਾਲਾ ਕਿੱਸਾ ਤੁਹਾਡੇ ਸਾਹਮਣੇ ਹੈ। ਬੀਬੀ ਕੇਤੀਆ ਫਰਾਂਸ ਦੀ ਬੱਚੀ ਸੀ, ਸਾਡੇ ਇੰਡੀਆ 'ਚ ਸੈਰ ਕਰਨ ਆਈ ਸੀ। ਬੇਅੰਤ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜਬਰ ਜਨਾਹ ਕੀਤਾ, ਤਾਂ ਉਹਨੂੰ ਮਤਲਬ ਸਜ਼ਾ ਦਵਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਕੈਪਟਨ ਅਭਿਮਨਿਊ ਜੀ ਵਾਲਾ ਮਸਲਾ ਤੁਹਾਡੇ ਸਾਹਮਣੇ ਹੈ। ਔਰ ਮੇਰੇ ਵੀਰ ਨਵਨੀਤ ਗੋਪੀ ਜੀ, ਸਾਡੇ ਨਾਲ ਹਿੰਦੂ ਭਰਾ ਬੜੇ ਜੁੜੇ ਹੋਏ ਨੇ, ਤੁਸੀਂ ਵੀ ਸਾਡੇ ਭਰਾ ਹੋ, ਜੇ ਤੁਹਾਨੂੰ ਡਰ ਲੱਗਦਾ ਹੋਵੇ ਤੁਸੀਂ ਅੱਜ ਕਿਵੇਂ ਆ ਜਾਂਦੇ?
ਖਾਲਿਸਤਾਨ ਦੇ ਮੁੱਦੇ ਤੇ ਤੁਹਾਡਾ ਕੀ ਸਟੈਂਡ ਹੈ?
ਜੀ, ਖਾਲਿਸਤਾਨ ਪਿਓਰ ਸਥਾਨ ਉਵੇਂ ਦਾ ਹੋਏਗਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਦੇ ਵਿੱਚ ਕੈਪਟਨ, ਸੌਰੀ, ਜਿਹਦੇ ਵਿੱਚ ਮੁਸਲਮਾਨ ਅਜੀਜ਼ੁਦੀਨ ਵਰਗੇ ਬਹੁਤ ਵੱਡੇ ਅਹੁਦਿਆਂ ਤੇ ਸੀ, ਟੋਡਰਮਲ ਦੀਵਾਨ ਜੀ ਵਰਗੇ ਹਿੰਦੂ ਬਹੁਤ ਵੱਡੇ ਅਹੁਦਿਆਂ ਤੇ ਸੀ। ਸਾਡਾ ਹਲੇਮੀ ਰਾਜ ਹੋਊਗਾ, ਸਿੱਖੀ ਵਾਲਾ ਰਾਜ ਹੋਊਗਾ, ਜਿਹਦੇ ਵਿੱਚ ਕੋਈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਵੀ ਕਿਸੇ ਨੂੰ ਫਾਂਸੀ ਨਹੀਂ ਹੋਈ। ਕਿਸੇ ਕੁੱਤੇ ਦੇ ਗਲ ਵਿੱਚ ਤੁਸੀਂ ਸੋਨੇ ਦਾ ਕੈਂਠਾ ਪਾ ਕੇ ਤੋਰ ਦਿਓ, ਇਹੋ ਜਿਹਾ ਵਧੀਆ ਰਾਜ ਸੀ। ਸਾਰੀਆਂ ਹਿੰਦੂ ਬੀਬੀਆਂ ਆਈਆਂ ਹੋਈਆਂ ਸੀ ਉੱਥੇ। ਸੋ ਇਹ ਗਲਤ ਪ੍ਰਚਾਰ ਕਰਨ ਦਾ ਢੰਗ ਹੁੰਦਾ ਜਿਹੜੇ ਸਾਡੇ ਵਿਰੋਧੀ ਹੁੰਦੇ ਆ। ਅਸੀਂ ਕੋਈ ਹੁਣ ਤੱਕ ਕਰਪਸ਼ਨ ਨਹੀਂ ਕੀਤੀ, ਸਹੀ ਰਾਜ ਦਿੱਤਾ ਹੈ। ਸਰਦਾਰ ਮਾਨ ਦੀ ਗ੍ਰਾਂਟ ਦਾ ਇੱਕ ਇੱਕ ਰੁਪਈਆ ਸਹੀ ਹੱਥਾਂ 'ਚ ਗਿਆ, ਤਾਂ ਵਿਰੋਧੀਆਂ ਕੋਲ ਕਰਨ ਲਈ ਹੋਰ ਕੋਈ ਪ੍ਰਚਾਰ ਨਹੀਂ ਹੁੰਦਾ। ਉਹ ਇਹੋ ਜਿਹੇ ਪ੍ਰਚਾਰ ਕਰਕੇ ਹੀ ਸਾਡੇ ਪ੍ਰਚਾਰ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਪਹਿਲਾਂ ਵੀ ਇੱਥੋਂ ਐਮਪੀ ਜਿੱਤੇ ਆ। ਤੁਹਾਡੇ ਇੱਥੇ ਮਤਲਬ ਮੈਨੂੰ ਯਾਦ ਆ ਤਪੇ ਦੀ ਆੜ੍ਹਤੀ ਐਸੋਸੀਏਸ਼ਨ ਨੇ ਸਾਨੂੰ ਰਾਤ ਨੂੰ ਸਨਮਾਨਿਤ ਕੀਤਾ ਸੀ, ਮੈਂ ਖੁਦ ਸਨਮਾਨਿਤ ਹੋਈ ਹਾਂ ਜਾ ਕੇ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਅੱਜ ਪਹਿਲੀ ਵਾਰ ਬਰਨਾਲੇ ਨਹੀਂ ਆਈ, 30 ਸਾਲ ਤੋਂ ਮੈਂ ਇੱਥੇ ਚੋਣ ਕੈਂਪੇਨ ਚਲਾ ਰਹੀ ਹਾਂ। ਜਿਹੜੇ ਤੁਹਾਡੇ ਪੁਰਾਣੇ ਬਜ਼ੁਰਗ ਨੇ, ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮਿਸਟਰ ਨਾਨਾ ਹੈ ਕੋਈ ਤੁਹਾਡੇ ਆੜ੍ਹਤੀ ਐਸੋਸੀਏਸ਼ਨ ਦੇ, ਉਹ ਵੀ ਮੇਰੇ ਭਰਾ ਨੇ, ਚੰਗੀ ਤਰ੍ਹਾਂ ਜਾਣਦੇ ਨੇ। ਰਜਿੰਦਰ ਗੁਪਤਾ ਜੀ, ਸਾਰੇ ਸਾਡੇ ਆਪਣੇ ਭਰਾ ਨੇ। ਨਵਨੀਤ ਗੋਪੀ ਜੀ ਇੱਕ ਤਾਜ਼ਾ ਉਦਾਹਰਨ ਹੈ। ਜੇ ਅਸੀਂ ਐਡੇ ਹੀ ਸੌੜੀ ਸੋਚਦੇ ਹੋਈਏ, ਸਿੱਖ ਐਡੀ ਸੌੜੀ ਸੋਚ ਦਾ ਹੋ ਨਹੀਂ ਸਕਦਾ। ਸਾਨੂੰ ਸਾਡੇ ਗੁਰੂਆਂ ਨੇ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹੀ ਸਿਖਾਇਆ ਕਿ ਅਸੀਂ ਮਾਨਵਤਾ ਨੂੰ ਪਿਆਰ ਕਰਦੇ ਹਾਂ, ਇਨਸਾਨੀਅਤ ਨੂੰ ਪਿਆਰ ਕਰਦੇ ਹਾਂ। ਜੇ ਹੁਣ ਕਰੋਨਾ ਦੇ ਦਿਨਾਂ ਵਿੱਚ ਆਕਸੀਜਨ ਦੇ ਲੰਗਰ ਸੀ ਤਾਂ ਕਦੇ ਵੇਖਿਆ ਵੀ ਕਿਹਨੂੰ ਦੇਣੇ ਆ? ਜੇ ਭਾਈ ਕਨ੍ਹਈਆ ਜੀ ਪਾਣੀ ਛਕਾ ਰਹੇ ਸੀ, ਕਦੇ ਵੇਖਿਆ ਕਿਹਨੂੰ ਦੇਣਾ ਹੈ? ਕਦੇ ਵੀ ਨਹੀਂ। ਇਹ ਗੱਲ ਦਿਲੋਂ ਕੱਢ ਦੋ। ਤੁਸੀਂ ਪੱਤਰਕਾਰ ਭਾਈਚਾਰਾ ਸਾਡਾ ਚੌਥਾ ਥੰਮ੍ਹ ਹੋ, ਤੁਹਾਡੇ ਰਾਹੀਂ ਇਹ ਗੱਲਾਂ ਸਾਰੇ ਵਰਲਡ ਵਿੱਚ ਜਾਣੀਆਂ ਨੇ। ਸਰਦਾਰ ਮਾਨ ਸਾਡੀ ਪਾਰਟੀ, ਅਸੀਂ ਸਿੱਖੀ ਸਿਧਾਂਤਾਂ ਨੂੰ ਪਰਨਾਏ ਹੋਏ ਹਾਂ, ਸਭ ਨੂੰ ਬਰਾਬਰ ਪਿਆਰ ਕਰਦੇ ਹਾਂ ਔਰ ਸਾਰੇ ਇੱਥੇ ਸੇਫ ਨੇ। ਸਾਰਿਆਂ ਦੀਆਂ ਧੀਆਂ ਭੈਣਾਂ ਸਾਡੀਆਂ ਧੀਆਂ ਭੈਣਾਂ, ਹਰ ਵਰਗ ਦੇ ਹਿੱਤ ਇੱਥੇ ਸੇਫ ਨੇ, ਹਰ ਵਰਗ ਨੂੰ ਬਰਾਬਰ ਉਹਨਾਂ ਦੇ ਅਧਿਕਾਰ ਮਿਲਣਗੇ।
ਤੁਸੀਂ ਈਵੀਐਮ ਤੇ ਦੋਸ਼ ਲਾਇਆ ਈਵੀਐਮ ਕਰਕੇ ਮਾਨ ਸਾਹਿਬ, ਹਨਾ?
ਜੀ।
ਤੇ ਜਾਂ ਜਿਮਨੀ ਚੋਣ ਜਿੱਤਿਆ, ਉਹ ਵੀ ਈਵੀਐਮ ਨਾਲ।
ਤੁਸੀਂ ਮੇਰੀ ਬੇਨਤੀ ਸਮਝੋ, ਜਦੋਂ ਵੱਡੀਆਂ ਚੋਣਾਂ ਹੁੰਦੀਆਂ ਨਾ, ਉਦੋਂ ਹੁੰਦਾ ਮਸਲਾ ਕਿ ਅਸੀਂ ਸਰਕਾਰ ਬਣਾਉਣੀ। ਮੇਰੀ ਗੱਲ ਸੁਣੋ, ਬੜੇ ਸ਼ਾਮ ਦਾਮ ਦੰਡ ਭੇਦ ਵਰਤੇ ਜਾਂਦੇ ਨੇ, ਇਹੋ ਜਿਹੇ ਪ੍ਰਚਾਰ ਕਰ ਦਿੱਤੇ ਜਾਂਦੇ ਨੇ, ਉਹੋ ਜਿਹੇ ਨਾਵਾਂ ਦੇ ਲੋਕ ਨਾਲ ਖੜਾ ਦਿੱਤੇ ਜਾਂਦੇ ਨੇ। ਸਰਦਾਰ ਮਾਨ ਨੂੰ ਬੜੀ ਸ਼ਾਨ ਵਾਲੀ ਵੋਟ ਪਈ ਹੈ, 2 ਲੱਖ ਵੋਟ ਨਾਲ ਸਰਦਾਰ ਮਾਨ ਉੱਥੋਂ ਕਰੀਬ 2 ਲੱਖ ਵੋਟ ਪਈ ਹੈ। ਔਰ ਜਿੱਥੇ ਜਿੱਥੇ ਵੀ ਸਾਡੇ ਸਾਰੇ ਕਿਤੇ ਐਮਪੀ ਖੜੇ ਸੀ ਨਾ, 45-45 ਹਜ਼ਾਰ ਵੋਟ ਪਈ ਹੈ। ਔਰ ਤੁਸੀਂ ਸਾਡਾ ਗ੍ਰਾਫ ਚੈੱਕ ਕਰੋ, ਅੱਗੇ ਨਾਲੋਂ ਵੱਧ ਰਿਹਾ, ਸਾਡੀ ਲੋਕਪ੍ਰਿਯਤਾ ਵੱਧ ਰਹੀ ਹੈ। ਅੱਜ ਖੇਤਰੀ ਪਾਰਟੀ ਹੈ ਨਹੀਂ, ਸਾਨੂੰ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਔਰ ਹਮੇਸ਼ਾ ਰਹੀ ਹੈ ਔਰ ਰਹੂਗੀ। ਜੇ ਪੰਜਾਬ ਦੇ ਹਿੱਤ ਤੁਸੀਂ ਸੇਫ ਕਰਨੇ ਹੈ, ਪੱਤਰਕਾਰ ਸਾਹਿਬ, ਅੱਜ ਭਾਖੜਾ ਸਾਡੇ ਤੇ ਮੁਸੱਲਤ ਹੈ।
ਨਹੀਂ, ਉਹ ਠੀਕ ਹੈ ਤੁਸੀਂ ਈਵੀਐਮ
ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਮਿੰਟ ਦੀ, ਇੱਕ ਮਿੰਟ ਪਲੀਜ਼। ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਸਰਦਾਰ ਮਾਨ ਖੇਤਰੀ ਪਾਰਟੀ ਹੈ।
ਉਹ ਤੁਹਾਡਾ ਆਪਣਾ ਹੈ।
ਜੇ ਅੱਜ ਸਾਰੇ ਇੰਡੀਆ 'ਚ ਜਿੰਨੇ ਡੈਮ ਆ, ਉਹਨਾਂ ਦਾ ਪ੍ਰਬੰਧ ਉੱਥੋਂ ਦੀਆਂ ਸਟੇਟ ਗਵਰਨਮੈਂਟ ਕੋਲ ਹੁੰਦਾ। ਕੱਲਾ ਇੰਡੀਆ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਸਾਡੇ ਪਾਣੀਆਂ ਦੇ ਪ੍ਰਬੰਧ ਸਾਡੇ ਕੋਲ ਹੈ ਨਹੀਂ। ਜਦੋਂ ਕਿ ਰਾਈਪੇਰੀਅਨ ਲਾ ਬਣਿਆ ਆਲ ਵਰਲਡ ਦਾ, ਜਿੱਥੇ ਕੋਈ ਦਰਿਆ ਵਗਦਾ, ਨਦੀ ਵਗਦੀ, ਉਹਦੇ ਪਾਣੀਆਂ ਤੇ ਉੱਥੋਂ ਦੇ ਲੋਕਾਂ ਦਾ ਹੱਕ ਹੈ। ਅੱਜ ਅਸੀਂ ਸਾਰੇ, ਤੁਸੀਂ ਸੰਗਰੂਰ ਵਾਲੇ ਵੀ, ਬਰਨਾਲੇ ਵਾਲੇ ਵੀ, ਅਸੀਂ ਸਾਰੇ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ, ਜਿਹਦੇ ਵਿੱਚ ਯੂਰੇਨੀਅਮ ਦੇ ਤੱਤ ਹੈ। ਇਹ ਅਧਿਕਾਰ ਸਾਡੇ ਤੋਂ ਖੋਹਿਆ ਜਾ ਰਿਹਾ। ਇਹਨਾਂ ਅਧਿਕਾਰਾਂ ਦੀ ਰਾਖੀ ਕਰੂਗੀ ਖੇਤਰੀ ਪਾਰਟੀ।
ਇਹਦੇ ਲਈ ਕੀ ਕਰ